ਪੰਜਾਬ ਦੇ ਵਿੱਚ ਵੀ ਇੰਨੇ ਕੁ ਅੱਛੇ ਥੀਏਟਰ ਆਰਟਿਸਟ ਬੈਠੇ ਨੇ ਤਾਂ ਜਿਨ੍ਹਾਂ ਨੂੰ ਮੇਰੇ ਹਿਸਾਬ ਨਾਲ ਮੌਕਾ ਹੀ ਨਹੀਂ ਦਿੱਤਾ ਜਾਂਦਾ। ਕਿ ਮੇਰੇ ਦੋਸਤਾਂ ਨੇ ਵੀ ਬਹੁਤ ਨੇ ਕਿਹਾ ਕਿ ਦਵਿੰਦਰ, ਕਿ ਤੂੰ ਕਿਹੜਾ ਡਿਸੀਜਨ ਲੈ ਰਿਹਾ, ਕਹਿੰਦਾ ਬਹੁਤ ਕਲਾਕਾਰ ਤੁਰੇ ਫਿਰਦੇ ਨੇ। ਮੇਰੇ ਇੱਕ ਦੋਸਤ ਦੀ ਵੈਡਿੰਗ ਸੀਗੀ। ਲੋਕਾਂ ਦੀਆਂ ਗੱਲਾਂ ਸੁਣੀ ਜਾਓ ਨਾ, ਤੁਸੀਂ ਨਹੀਂ ਗਰੋ ਕਰ ਪਾਉਂਦੇ। ਅੱਜ ਤੱਕ ਮੇਰਾ ਇਹ ਰਿਹਾ ਜੀ, ਮੈਂ ਕਦੇ ਕਿਸੇ ਦੀ ਗੱਲ ਨਹੀਂ ਸੁਣੀ। ਮੈਂ ਆਪਣੇ ਆਪ ਨੂੰ ਬਹੁਤ ਸਿਆਣਾ ਬੰਦਾ ਮੰਨਦਾ ਕਿ ਮੇਰੇ ਨਾਲੋਂ ਸਿਆਣਾ ਕੋਈ ਨਹੀਂ। Ranbir Kapoor ਦੇ ਮੋਢੇ 'ਤੇ ਹੱਥ ਰੱਖਣਾ, ਸੋ ਮੈਂ ਥੋੜ੍ਹਾ ਹੈਜ਼ੀਟੇਟ ਕਰ ਰਿਹਾ ਸੀ ਅਤੇ ਮੈਨੂੰ ਸਰ ਕਹਿੰਦੇ ਕਿ ਹਾਂ ਵੀ ਕਿ ਸੰਗਰਾਮ, ਕਿਆ ਬਾਤ ਹੋ ਗਈ, ਤੂੰ ਹੈਜ਼ੀਟੇਟ ਕਿਉਂ ਕਰ ਰਹਾ ਹੈ? ਮੈਂ ਸਰ, ਆਪਕੇ ਕੰਧੇ 'ਤੇ ਹੱਥ ਰੱਖਣਾ ਮੇਰੇ ਲਈ ਬੜੀ ਬਾਤ ਹੈ। ਮੈਨੂੰ ਲੱਗਿਆ ਵੀ ਨਹੀਂ ਕਦੇ, ਜਦੋਂ ਅਸੀਂ ਸ਼ੂਟ ਵੀ ਕਰ ਰਹੇ ਸੀਗੇ, ਸਾਨੂੰ ਐਂ ਲੱਗਦਾ ਸੀਗਾ ਕਿ ਯਾਰ ਅਸੀਂ ਆਪਣੇ ਭਰਾ ਨਾਲ ਹੀ ਡਿਸਕਸ ਕਰ ਰਹੇ ਹਾਂ ਚੀਜ਼ਾਂ। ਅਤੇ ਉਹਨਾਂ ਦੀ ਪੰਜਾਬੀ ਇੱਕ ਦੋ ਵਾਰੀ ਅਸੀਂ ਸੁਣੀ ਅਤੇ ਉਹ ਬਹੁਤ ਵਧੀਆ ਲੱਗੀ ਕਿ ਯਾਰ ਬੰਦੇ ਨੂੰ ਕਿੰਨੀ ਨੌਲੇਜ ਹੈ। ਠੀਕ ਹੈ।
ਵਕਾਲਤ ਦਾ ਤੇ ਐਕਟਿੰਗ ਦਾ ਕੀ ਮੇਲ ਹੈ?
ਨਾ ਹੁੰਦਾ ਕਿ ਵਕਾਲਤ ਮੇਰਾ ਪ੍ਰੋਫੈਸ਼ਨ ਹੈ, ਹੈ ਨਾ ਜੀ, ਅਤੇ ਐਕਟਿੰਗ ਮੇਰਾ ਪੈਸ਼ਨ ਹੈ। ਬਟ ਉਹ ਕਹਿੰਦੇ ਹੁੰਦੇ ਨੇ ਕਿ ਤੁਸੀਂ ਪੈਸ਼ਨ ਨੂੰ ਪ੍ਰੋਫੈਸ਼ਨ ਬਣਾ ਕੇ ਚੱਲੋ ਤਾਂ ਤੁਹਾਨੂੰ ਸਵਾਦ ਆਉਂਦਾ। ਉਸ ਪਹਿਲੀ ਰਿਕੁਆਇਰਮੈਂਟ ਉਹਨਾਂ ਦੀ ਸੀਗੀ ਕਿ ਮੁੰਡਿਆਂ ਦੀ ਹਾਈਟ ਅੱਛੀ ਹੋਣੀ ਚਾਹੀਦੀ ਹੈ। ਸੰਦੀਪ ਸਰ ਨੇ ਮੈਨੂੰ ਵੀ ਗੱਲ ਕਹੀ ਸੀਗੀ, ਜਦੋਂ ਉਹਨਾਂ ਨੇ ਮੈਨੂੰ ਲੁੱਕ ਕਿਸੇ ਹੋਰ ਦੇ ਵਿੱਚ, ਮਤਲਬ ਕਿ ਆਹ ਵਾਲੀ ਲੁੱਕ ਦੇ ਵਿੱਚ ਉਹਨਾਂ ਨੇ ਮੈਨੂੰ ਪਸੰਦ ਕੀਤਾ ਸੀ, ਬਟ ਜਦੋਂ ਤੁਸੀਂ ਸੰਗਰਾਮ ਸਿੰਘ ਦੀ ਲੁੱਕ ਦੇਖੋਗੇ, ਉਹਦੇ ਵਿੱਚ ਕਲੀਨ ਸ਼ੇਵ ਆ ਮੈਂ। ਕਲਾਕਾਰ ਦਾ ਕੋਈ ਏਜ ਨਹੀਂ ਹੁੰਦੀ, ਕਲਾਕਾਰ ਦਾ ਕੋਈ ਟਾਈਮ ਨਹੀਂ ਹੁੰਦਾ, ਕਿਸੇ ਵੀ ਟਾਈਮ 'ਤੇ ਤੁਸੀਂ ਵੱਡੇ ਬਣ ਸਕਦੇ ਹੋ।
ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਰੋਟੀ ਖਾਣ ਦੇ ਲਈ ਇੱਕ ਕੰਮ, ਇੱਕ ਕਿੱਤਾ, ਇੱਕ ਪ੍ਰੋਫੈਸ਼ਨ ਹੋਣਾ ਵੀ ਬਹੁਤ ਜ਼ਰੂਰੀ ਹੈ। ਹਾਲ ਹੀ ਦੇ ਵਿੱਚ Animal ਮੂਵੀ ਆਈ ਹੈ, ਉਸ ਮੂਵੀ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਹੈ। ਜਦੋਂ ਸਾਰੇ ਭਰਾ ਇਕੱਠੇ ਹੋ ਗਏ ਤਾਂ ਕਿਸੇ ਵੀ ਮੁਸੀਬਤ ਦਾ ਹੱਲ ਇਕੱਠੇ ਹੋ ਕੇ ਉਹਨਾਂ ਨੇ ਕੱਢ ਲਿਆ। ਉਸੇ ਮੂਵੀ ਦੇ ਵਿੱਚ Ranbir Kapoor ਦੇ ਭਰਾ ਦਾ ਰੋਲ ਅਦਾ ਕਰਨ ਵਾਲੇ ਡੈਵੀ ਗਰੇਵਾਲ ਸਾਡੇ ਨਾਲ ਮੌਜੂਦ ਨੇ। ਔਰ ਸ਼ੌਂਕ ਤੇ ਕਿੱਤੇ ਦੀ ਗੱਲ ਇਸ ਕਰਕੇ ਕੀਤੀ ਅਸੀਂ ਕਿਉਂਕਿ ਇਹ ਵੈਸੇ ਤਾਂ ਵਕੀਲ ਨੇ, ਕਾਲਾ ਕੋਟ ਐਵੇਂ ਹੀ ਨਹੀਂ ਪਾਇਆ, ਵਕਾਲਤ ਕੀਤੀ ਹੋਈ ਹੈ, ਪਰ ਅਦਾਕਾਰੀ ਦੇ ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਸਵਾਗਤ ਹੈ ਜੀ daily post.
Thank you, thank you Daily Post ਦਾ ਅਤੇ ਤੁਹਾਡਾ।
ਬਹੁਤ ਵੱਡਾ ਪ੍ਰੋਜੈਕਟ ਸੀਗਾ Animal, ਕਿਵੇਂ ਦਾ ਰਿਹਾ ਐਕਸਪੀਰੀਅੰਸ?
ਜੀ, ਲਾਈਕ ਮੈਂ ਐਵੇਂ ਗੱਲ ਕਹਾਂ ਕਿ ਐਜ਼ ਐਨ ਪੰਜਾਬ ਦਾ ਆਰਟਿਸਟ ਹੋਣ ਦੇ ਨਾਤੇ ਜਾਂ ਜਿਸ ਹਿਸਾਬ ਨਾਲ ਅਸੀਂ ਥੀਏਟਰ ਸ਼ੁਰੂ ਕੀਤਾ ਅਤੇ ਉਹਦੇ ਹਿਸਾਬ ਨਾਲ ਮੇਰੇ ਵਾਸਤੇ ਇੱਕ ਬਹੁਤ ਵੱਡੀ ਓਪਰਚੁਨਿਟੀ ਸੀ ਅਤੇ ਕੰਮ ਕਰਕੇ ਬਹੁਤ ਅੱਛਾ ਲੱਗਿਆ। ਸੋ ਚੰਗੇ ਡਾਇਰੈਕਟਰ ਨਾਲ ਕੰਮ ਕਰਦੇ ਹੋ ਜਦੋਂ ਤੁਸੀਂ, ਚੰਗੇ ਐਕਟਰਸ ਨਾਲ ਕੰਮ ਕਰਦੇ ਹੋ, ਅਤੇ ਸਾਡੇ ਵਾਸਤੇ ਨਵੇਂ ਕਲਾਕਾਰਾਂ ਲਈ ਸਿੱਖਣ ਲਈ ਬਹੁਤ ਕੁਛ ਹੁੰਦਾ। ਸੋ ਬਹੁਤ ਵਧੀਆ ਐਕਸਪੀਰੀਅੰਸ ਸੀ ਜੀ।
ਜਦੋਂ ਪੰਜਾਬ ਨੂੰ ਪ੍ਰੈਜ਼ੈਂਟ ਕਰ ਰਹੇ ਸੀਗੇ ਤਾਂ Ranbir Kapoor ਨੂੰ ਕੁਝ ਨਵਾਂ ਪਤਾ ਲੱਗਿਆ ਤੁਹਾਡੇ ਥਰੂ ਕਿ ਪੰਜਾਬ ਤੇ ਪੰਜਾਬੀ ਕੀ ਹੁੰਦੇ ਨੇ?
ਮੈਂ ਤਾਂ ਇਹ ਗੱਲ ਕਹਿੰਦਾ ਜੀ, ਜਿੰਨੀ ਕੁ ਨੌਲੇਜ ਮੈਂ Ranbir Kapoor ਜੀ ਦੀ ਦੇਖੀ ਹੈ, ਤੇ ਉਹ ਤਾਂ ਵੈਸੇ ਹੀ ਬਹੁਤ ਉਹਨਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿਸੇ ਵੀ ਚੀਜ਼ ਦੀ, ਹੈ ਨਾ, ਕਿ ਵੈਸੇ ਵੀ ਬਹੁਤ ਸਵਾਲ ਪੁੱਛਦੇ ਨੇ ਉਹ, ਹਾਂਜੀ ਜੀ ਕਿਵੇਂ ਆ ਕਿਵੇਂ ਨਹੀਂ। ਵੈਸੇ ਤਾਂ ਮੇਰੇ ਹਿਸਾਬ ਨਾਲ ਪੰਜਾਬ ਦੀ ਨੌਲੇਜ ਦੇਣ ਦੀ ਉਹਨਾਂ ਨੂੰ ਲੋੜ ਨਹੀਂ, ਕਿਉਂਕਿ ਉਹਨਾਂ ਦੇ ਆਪ ਸਾਰਾ ਪਰਿਵਾਰ, ਹੈ ਨਾ, ਪੰਜਾਬੀ ਹੈ ਅਤੇ ਘਰਾਂ ਦੇ ਵਿੱਚ ਚੀਜ਼ਾਂ ਤਾਂ ਚੱਲਦੀਆਂ ਹੁੰਦੀਆਂ, ਭਾਵੇਂ ਰਹਿ ਜਿੱਥੇ ਮਰਜ਼ੀ ਰਹੇ ਹੋ, ਅਤੇ ਪੰਜਾਬੀਅਤ ਤਾਂ ਤੁਹਾਡੇ ਅੰਦਰ ਹੁੰਦੀ ਹੀ ਹੈ ਜੀ। ਸੋ ਸਾਨੂੰ ਲੱਗਿਆ ਵੀ ਨਹੀਂ ਕਦੇ, ਜਦੋਂ ਅਸੀਂ ਸ਼ੂਟ ਵੀ ਕਰ ਰਹੇ ਸੀਗੇ, ਸਾਨੂੰ ਐਂ ਲੱਗਦਾ ਸੀਗਾ ਕਿ ਯਾਰ ਅਸੀਂ ਆਪਣੇ ਭਰਾ ਨਾਲ ਹੀ ਡਿਸਕਸ ਕਰ ਰਹੇ ਹਾਂ ਚੀਜ਼ਾਂ। ਅਤੇ ਉਹਨਾਂ ਦੀ ਪੰਜਾਬੀ ਇੱਕ ਦੋ ਵਾਰੀ ਅਸੀਂ ਸੁਣੀ ਅਤੇ ਉਹ ਬਹੁਤ ਵਧੀਆ ਲੱਗੀ ਕਿ ਯਾਰ ਬੰਦੇ ਨੂੰ ਕਿੰਨੀ ਨੌਲੇਜ ਹੈ। ਅਤੇ ਐਕਟਰ ਨੂੰ ਤਾਂ ਕੰਮ ਕਰਨਾ ਵੀ ਪੈਂਦਾ ਜੀ, ਭਾਵੇਂ ਤੁਹਾਨੂੰ ਨੌਲੇਜ ਹੋਵੇ ਭਾਵੇਂ ਨਾ ਹੋਵੇ। ਸੋ ਇੰਨੀ ਕੁ ਚੀਜ਼ ਹੈ।
ਵਕਾਲਤ ਦਾ ਤੇ ਐਕਟਿੰਗ ਦਾ ਕੀ ਮੇਲ ਹੈ? ਇਹ ਕਿਵੇਂ ਤੁਸੀਂ ਸੋਚਿਆ ਕਿ ਮੈਂ ਵਕਾਲਤ ਕਰਨੀ ਹੈ ਪਰ ਨਾਲ ਦੇ ਨਾਲ ਐਕਟਿੰਗ ਲਈ ਪਰਸਿਊ ਕਰਨੀ ਹੈ?
ਐਕਚੁਅਲੀ ਮੈਂ ਐਕਟਿੰਗ ਥੋੜ੍ਹੀ ਲੇਟ ਸ਼ੁਰੂ ਕੀਤੀ ਸੀ। ਮੈਂ 2011 'ਚ Punjabi University law pass out ਹਾਂ ਅਤੇ ਉਹ ਤੋਂ ਬਾਅਦ ਮੈਂ 2013 ਦੇ ਵਿੱਚ ਪੰਜਾਬ ਯੂਨੀਵਰਸਿਟੀ ਤੋਂ MSW ਕੀਤੀ ਸੀ। ਫਿਰ ਮੈਂ ਵਕਾਲਤ ਕੀਤੀ। 2015 'ਚ ਜਾ ਕੇ ਮੈਂ ਥੀਏਟਰ ਸਟਾਰਟ ਕੀਤਾ ਸੀ। ਸੋ ਉਹ ਚੀਜ਼ਾਂ ਸੀਗੀਆਂ ਅਤੇ ਥੀਏਟਰ ਸਟਾਰਟ ਕਰਨ ਤੋਂ ਬਾਅਦ ਕਈ ਚੀਜ਼ਾਂ ਹੋਈਆਂ ਕਿ ਹਾਂ ਵੀ ਚਲੋ ਵਕਾਲਤ ਅਸੀਂ ਮੋਰਨਿੰਗ ਕਰਦੇ ਹੁੰਦੇ ਸੀਗੇ ਕਿ ਸਵੇਰੇ 9 ਤੋਂ 4 ਵਜੇ ਤੱਕ ਹੁੰਦੀ ਸੀਗੀ ਵਕਾਲਤ, ਮੈਂ ਲੁਧਿਆਣੇ ਪ੍ਰੈਕਟਿਸ ਕਰਦਾ ਸੀ। ਅਤੇ ਸ਼ਾਮ ਨੂੰ ਐਂ ਹੁੰਦਾ ਸੀਗਾ ਕਿ ਹਾਂ ਵੀ ਅਸੀਂ 6 ਵਜੇ ਤੋਂ ਬਾਅਦ ਥੀਏਟਰ ਕਰਦੇ ਹੁੰਦੇ ਸੀ। ਸੋ ਠੀਕ ਹੈ, ਨਾਲ ਦੀ ਨਾਲ ਚੱਲੀ ਗਿਆ ਸਾਰਾ ਕੁਛ।
ਅੱਗੇ ਕੰਟੀਨਿਊ ਕੀ ਰੱਖਣਾ, ਜ਼ਿਆਦਾ ਫੋਕਸ ਕੀ ਰਹੇਗਾ?
ਨਹੀਂ, ਫੋਕਸ ਰੱਖਣ ਦੀ ਗੱਲ ਕਰੀਏ ਜੀ, ਦੇਖੋ ਦੋਹੇ ਚੀਜ਼ਾਂ ਨੇ। ਮੈਂ ਮੋਸਟਲੀ ਇਹੀ ਗੱਲ ਕਹਿੰਦਾ ਹੁੰਦਾ ਕਿ ਵਕਾਲਤ ਮੇਰਾ ਪ੍ਰੋਫੈਸ਼ਨ ਹੈ, ਹੈ ਨਾ ਜੀ, ਅਤੇ ਐਕਟਿੰਗ ਮੇਰਾ ਪੈਸ਼ਨ ਹੈ। ਬਟ ਉਹ ਕਹਿੰਦੇ ਹੁੰਦੇ ਨੇ ਕਿ ਤੁਸੀਂ ਪੈਸ਼ਨ ਨੂੰ ਪ੍ਰੋਫੈਸ਼ਨ ਬਣਾ ਕੇ ਚੱਲੋ ਤਾਂ ਤੁਹਾਨੂੰ ਸਵਾਦ ਆਉਂਦਾ ਉਸ ਚੀਜ਼ ਦਾ, ਹੈ ਨਾ। ਅਤੇ ਵਕਾਲਤ ਨੇ ਮੈਂ ਐਵੇਂ ਗੱਲ ਕਹਾਂ ਕਿ ਮੈਨੂੰ ਇੱਕ ਬਹੁਤ ਅੱਛਾ ਬੌਂਡ ਦਿੱਤਾ ਆਪਣੇ ਵਕੀਲ ਭਰਾਵਾਂ ਦੇ ਨਾਲ, ਠੀਕ ਹੈ ਜੀ। ਮੈਂ ਬਾਰ ਐਸੋਸੀਏਸ਼ਨ ਲੁਧਿਆਣਾ ਤੋਂ ਇਲੈਕਸ਼ਨ ਕੰਟੈਸਟ ਕੀਤੀ ਸੀ ਜੁਆਇੰਟ ਸੈਕਟਰੀ ਤੌਰ 'ਤੇ, ਮੈਨੂੰ ਬਹੁਤ ਪਿਆਰ ਮਿਲਿਆ ਉਹਨਾਂ ਵੱਲੋਂ। ਅਤੇ ਵੈਸੇ ਵੀ ਜਿੰਨਾ ਕੁ ਵੀ ਮੇਰਾ ਸਰਕਲ ਉਹ ਸਾਰਾ ਵਕੀਲਾਂ ਦਾ ਹੀ ਹੈ। ਤੋ ਇਸ ਕਰਕੇ ਅਤੇ ਮੈਨੂੰ ਦੋਹੇ ਪ੍ਰੋਫੈਸ਼ਨਸ ਨਾਲ ਬਹੁਤ ਪਿਆਰ ਹੈ। ਸੋ ਮੈਂ ਤਾਂ ਕਦੇ ਵੀ ਨਹੀਂ ਚਾਹੁੰਦਾ ਹੁੰਦਾ।
ਇਸ ਫਿਲਮ ਦੇ ਲਈ ਕਿਵੇਂ ਚੁਣੇ ਗਏ ਹੋ? ਉਹ ਬਹੁਤ ਅਹਿਮ ਹੈ ਸਾਡੇ ਲਈ ਜਾਣਨਾ। Animal ਮੂਵੀ ਦੇ ਵਿੱਚ ਕਿਵੇਂ ਚੁਣੇ ਗਏ?
ਐਕਚੁਅਲੀ ਇੱਕ ਪ੍ਰੋਸੈਸ ਹੁੰਦਾ ਜੀ ਆਰਟਿਸਟ ਵਾਸਤੇ ਕਿ ਚਲੋ ਆਡੀਅੰਸ ਵਾਸਤੇ ਵੀ ਚੰਗੀ ਚੀਜ਼ ਹੈਗੀ ਹੈ ਕਿ ਕਲਾਕਾਰਾਂ ਨੂੰ ਪਹਿਲੀ ਗੱਲ ਤਾਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਨਵੇਂ ਕਲਾਕਾਰ ਨੇ ਉਹਨਾਂ ਨੂੰ ਸੇਧ ਨਹੀਂ ਮਿਲਦੀ ਕਿ ਅਸੀਂ ਕਿੱਧਰ ਜਾਈਏ ਕਿੱਧਰ ਨਾ ਜਾਈਏ, ਹੈ ਨਾ। ਸੋ ਇੱਕ ਪ੍ਰੋਸੈਸ ਹੁੰਦਾ ਹੈ ਕਾਸਟਿੰਗ ਦਾ ਜੋ ਬੰਬੇ ਦੇ ਵਿੱਚ ਚੱਲਦਾ। ਚਲੋ ਹਜੇ ਪੰਜਾਬੀ ਇੰਡਸਟਰੀ ਦੇ ਵਿੱਚ ਇੰਨੀਆਂ ਚੀਜ਼ਾਂ ਨਹੀਂ ਚੱਲਦੀਆਂ, ਹੈ ਨਾ। ਅਤੇ ਉਹ ਕਾਸਟਿੰਗ ਏਜੰਸੀਜ਼ ਵੀ ਹੁੰਦੀਆਂ ਨੇ, ਕੁਛ ਜਿਹੜੇ ਹੁੰਦੇ ਨੇ ਬੈਨਰਸ ਹੁੰਦੇ, ਜਿਵੇਂ ਟੀ ਸੀਰੀਜ਼ ਨੂੰ ਅਸੀਂ ਪ੍ਰੋਫਾਈਲ ਭੇਜੀ ਹੋਈ ਸੀ। ਸੋ ਉੱਥੇ ਜਿੰਨੀਆਂ ਪ੍ਰੋਫਾਈਲਸ ਆਈਆਂ ਹੋਈਆਂ ਸੀਗੀਆਂ ਜਾਂ ਉਹਨਾਂ ਨੇ ਆਡੀਸ਼ਨਸ ਵਾਸਤੇ ਇੱਥੇ ਆਏ ਸੀਗੇ, ਕਿ ਪਹਿਲੀ ਰਿਕੁਆਇਰਮੈਂਟ ਉਹਨਾਂ ਦੀ ਸੀਗੀ ਕਿ ਮੁੰਡਿਆਂ ਦੀ ਹਾਈਟ ਅੱਛੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਸੋ ਉਹ ਚੀਜ਼ ਸੀਗੀ। ਅਤੇ ਬਾਕੀ ਸੰਦੀਪ ਸਰ ਨੇ ਸਾਡਾ ਕੋਈ ਆਡੀਸ਼ਨ ਨਹੀਂ ਸੀ ਲਿਆ, ਬਟ ਇਹ ਸੀਗਾ ਕਿ ਉਹਨਾਂ ਨੇ ਸਾਨੂੰ ਦੇਖ ਲਿਆ ਸੀ, ਮੀਟਿੰਗ ਕੀਤੀ ਸਾਡੀ 15 ਜਣਿਆਂ ਦੀ ਮੀਟਿੰਗ ਕੀਤੀ ਸੀ ਅਤੇ ਉੱਥੇ ਉਹਨਾਂ ਨੇ ਅਬਜ਼ਰਵ ਕੀਤਾ ਕਿਹੜੇ ਬੰਦੇ ਨੂੰ ਕਿੱਦਾਂ ਕਰੈਕਟਰ ਦਿੱਤਾ ਜਾ ਸਕਦਾ। ਸੋ ਉਹ ਪ੍ਰੋਸੈਸ ਸੀਗਾ। ਅਤੇ ਸੰਦੀਪ ਸਰ ਨੇ ਮੈਨੂੰ ਵੀ ਗੱਲ ਕਹੀ ਸੀਗੀ ਜਦੋਂ ਉਹਨਾਂ ਨੇ ਮੈਨੂੰ ਲੁੱਕ ਕਿਸੇ ਹੋਰ ਦੇ ਵਿੱਚ, ਮਤਲਬ ਕਿ ਆਹ ਵਾਲੀ ਲੁੱਕ ਦੇ ਵਿੱਚ ਉਹਨਾਂ ਨੇ ਮੈਨੂੰ ਪਸੰਦ ਕੀਤਾ ਸੀ, ਬਟ ਜੋ ਤੁਸੀਂ ਸੰਗਰਾਮ ਸਿੰਘ ਦੀ ਲੁੱਕ ਦੇਖੋਗੇ ਉਹਦੇ ਵਿੱਚ ਕਲੀਨ ਸ਼ੇਵ ਆ ਮੈਂ, ਤੇ ਉਹਨਾਂ ਨੇ ਕਿਹਾ ਸੀਗਾ ਕਿ ਹਾਂ ਵੀ ਕੀ ਹੋਰ ਕੀ ਕਰ ਸਕਦੇ ਹਾਂ ਲੁੱਕ ਦੇ ਵਿੱਚ। ਸੋ ਮੈਂ ਫਿਰ ਉਹ ਸ਼ੇਵ ਕੀਤੀ ਸੀਗੀ ਉਹਦੇ ਵਿੱਚ।
ਟਰਬਨ ਵਾਲੀ ਲੁੱਕ 'ਚ ਕੋਈ ਡਿਮਾਂਡ ਨਹੀਂ ਕੀਤੀ ਤੁਹਾਨੂੰ?
ਨਹੀਂ, ਐਕਚੁਅਲੀ ਮੈਂ ਗੱਲ ਕੀਤੀ ਸੀ ਉਹਨਾਂ ਨਾਲ ਕਿ ਸਰ ਮੈਂ ਟਰਬਨ, ਕਿਉਂਕਿ ਮੈਨੂੰ ਐਂ ਸੀਗਾ ਕਿ ਜਿੰਨੇ ਭਰਾ ਨੇ ਸਾਰੇ ਟਰਬਨ ਵਾਲੇ ਨੇ, ਹੈ ਨਾ, ਸੋ ਪੱਗ ਨਾਲ ਮੈਨੂੰ ਬਹੁਤ ਪਿਆਰ ਹੈ, ਹੈ ਨਾ, ਤੇ ਮੈਨੂੰ ਐਂ ਸੀਗਾ ਕਿ ਮੈਂ ਪੱਗ ਵਾਲਾ ਕਰੈਕਟਰ ਕਰਾਂ। ਤੋ ਸੰਦੀਪ ਸਰ ਕਹਿੰਦੇ ਕਿ ਯਾਰ ਜੋ ਤੇਰਾ ਕਰੈਕਟਰ ਹੈ, ਜੋ ਸੰਗਰਾਮ ਸਿੰਘ ਦਾ ਕਰੈਕਟਰ ਹੈ, वो पगड़ी के साथ नहीं ठीक रहेगा। तो उन्होंने कहा, ਲਾਈਕ ਉਹਨਾਂ ਨੇ ਕਿਹਾ ਕਿ ਹਾਂ ਠੀਕ ਹੈ, ਕਿ ਇਹੀ ਚੀਜ਼ ਠੀਕ ਰਹੂਗੀ। ਹਾਂਜੀ।
ਰਣਬੀਰ ਦੇ ਮੂਹਰੇ ਜਦੋਂ ਪਹਿਲੀ ਵਾਰ ਗਏ ਔਰ ਉਹ ਸੀਨ ਕਰਨਾ ਸੀ, ਇੱਕ ਰੋਬ ਜਿਹਾ ਪਾ ਕੇ ਗੱਲ ਕਰਨੀ ਸੀ, ਤਾਂ ਉਦੋਂ ਥੋੜਾ ਅਨਕੰਫਰਟੇਬਲ ਜਾਂ ਥੋੜਾ ਡਰ ਜਿਹਾ ਲੱਗਿਆ ਸੀ?
ਨਹੀਂ, ਐਕਚੁਅਲੀ ਹਾਂ, ਥੋੜ੍ਹੀਆਂ ਜਿਹੀਆਂ ਚੀਜ਼ਾਂ ਤਾਂ ਹੁੰਦੀਆਂ ਹੀ ਨੇ ਜੀ। ਤੁਸੀਂ ਐਡੇ ਵੱਡੇ ਮਤਲਬ ਕਿ ਸਟਾਰ ਨਾਲ, ਅਸੀਂ ਤਾਂ ਪਹਿਲਾਂ ਹੀ ਪਿਕਚਰ, ਸੰਦੀਪ ਸਰ ਨੇ ਪਹਿਲਾਂ ਹੀ ਪੋਸਟਰ ਦੇ ਉੱਤੇ ਲਿਖਿਆ ਹੋਇਆ ਸੀ ਕਿ ਦਾ ਸੁਪਰਸਟਾਰ Ranbir Kapoor, ਹੈ ਨਾ। ਅਤੇ ਵੈਸੇ ਵੀ ਮੈਂ ਚਲੋ ਫਰੋਮ ਅਸੀਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਮੈਂ ਉਦੋਂ ਤੋਂ ਉਹਨਾਂ ਦਾ ਫੈਨ ਆ, ਰਣਬੀਰ ਸਰ ਦਾ, ਅਤੇ ਬਹੁਤ ਸਾਰੀਆਂ ਪਿਕਚਰਸ ਦੇਖੀਆਂ ਨੇ। ਰੌਕ ਸਟਾਰ ਸਾਡੀ ਬਹੁਤ ਵਧੀਆ ਪਿਕਚਰ ਰਹੀ ਹੈ, ਯੂਨੀਵਰਸਿਟੀ ਦੇ ਵਿੱਚ ਬਹੁਤ ਦੇਖਦੇ ਰਹੇ ਹਾਂ, ਹੈ ਨਾ, ਅਤੇ ਉੱਦਾਂ ਦੀਆਂ ਫੀਲਿੰਗਾਂ ਲੈਣੀਆਂ, ਹੈ ਨਾ ਜੀ। ਅਤੇ ਜਦੋਂ ਫਸਟ ਟਾਈਮ, ਫਸਟ ਟਾਈਮ ਨਹੀਂ ਸੀ ਉਹ, ਜਦੋਂ ਸਾਡਾ ਪੰਜਾਬ ਸ਼ਡਿਊਲ ਚੱਲ ਰਿਹਾ ਸੀ ਅਤੇ ਉਦੋਂ ਅਸੀਂ ਚੱਲ ਰਹੇ ਸੀਗੇ, ਉਦੋਂ ਕੀ ਹੋਇਆ ਕਿ ਜਦੋਂ ਲਾਈਕ ਸੀਨ ਕਰਨਾ ਸੀ, ਮੈਂ ਉਹਨਾਂ ਦੇ ਮੋਢੇ 'ਤੇ ਹੱਥ ਰੱਖਣਾ ਸੀ, ਤਾਂ ਮੇਰੇ ਵਾਸਤੇ ਵੱਡੀ ਗੱਲ ਸੀ ਕਿ ਸੰਦੀਪ ਮਤਲਬ ਕਿ Ranbir Kapoor ਦੇ ਮੋਢੇ 'ਤੇ ਹੱਥ ਰੱਖਣਾ। ਸੋ ਮੈਂ ਥੋੜ੍ਹਾ ਹੈਜ਼ੀਟੇਟ ਕਰ ਰਿਹਾ ਸੀ ਅਤੇ ਮੈਨੂੰ ਸਰ ਕਹਿੰਦੇ ਕਿ ਹਾਂ ਵੀ ਕਿ ਸੰਗਰਾਮ ਕਿਆ ਬਾਤ ਹੋ ਗਈ, ਤੂੰ ਹੈਜ਼ੀਟੇਟ ਕਿਉਂ ਕਰ ਰਹਾ ਹੈ? ਮੈਂ ਸਰ ਆਪਕੇ ਕੰਧੇ 'ਤੇ हाथ रखना मेरे लिए बड़ी बात है। तो कहते नहीं ऐसा नहीं है, तू कर, कोई बात नहीं। तो ऐसा ਬਲਕਿ ਇਹੋ ਜਿਹੇ ਇੰਸੀਡੈਂਟ ਬਹੁਤ ਹੋਏ, ਛੋਟੀਆਂ ਛੋਟੀਆਂ ਚੀਜ਼ਾਂ ਸੰਦੀਪ ਸਰ ਨਾਲ ਅਤੇ ਬਾਕੀ ਹੋਰ ਆਰਟਿਸਟ ਨਾਲ ਕਾਫੀ ਚੀਜ਼ਾਂ ਹੋਈਆਂ ਜੀ।
ਸਭ ਤੋਂ ਬੈਸਟ ਕੀ ਮੈਮਰੀ ਹੈ ਰਣਬੀਰ ਦੇ ਨਾਲ ਤੁਹਾਡੀ?
ਮੈਂ ਰਣਬੀਰ ਸਰ ਨਾਲ ਮੇਰੀ ਫਸਟ ਵਧੀਆ ਮੈਮਰੀ ਸੀ ਜਿਸ ਦਿਨ ਸਾਡਾ ਐਕਸ਼ਨ ਸੀਕੁਅਲ ਚੱਲ ਮਤਲਬ ਕਿ ਐਕਸ਼ਨ ਦੀਆਂ ਰਿਹਰਸਲਸ ਚੱਲ ਰਹੀਆਂ ਸੀ, ਉਦੋਂ ਹਜੇ ਸਾਡਾ ਸ਼ੂਟ ਨਹੀਂ ਸੀ ਸਟਾਰਟ ਹੋਇਆ। ਸੋ ਲਾਈਕ ਮੈਂ ਸਾਡੀ ਸਰ ਆਏ, ਐਕਸ਼ਨ ਜਦੋਂ ਰਿਹਰਸਲ ਚੱਲ ਰਹੀ ਸੀ ਅਤੇ ਰਣਬੀਰ ਸਰ ਆਏ ਅਤੇ ਸਾਰਿਆਂ ਨਾਲ ਇੰਟਰੋਡਿਊਸ ਹੋ ਰਹੇ ਸੀ। ਸਾਰੇ ਕਹਿ ਰਹੇ ਸੀਗੇ ਕਿ ਹਾਂ ਵੀ ਕਿ ਲਾਈਕ ਮੈਂ ਇੱਦਾਂ ਇੱਦਾਂ ਸਾਰਿਆਂ ਦੇ ਨਾਮ ਵਗੈਰਾ, ਮੈਨੂੰ ਕਹਿੰਦੇ ਕਿ ਤੁਹਾਡਾ ਨਾਮ, ਮੈਂ ਕਿਹਾ ਜੀ ਡੈਵੀ ਗਰੇਵਾਲ। ਕਹਿੰਦੇ ਕਿਆ ਡੈਵਲ? ਮੈਂ ਕਿਹਾ ਨਹੀਂ ਸਰ, ਡੈਵੀ, ਹੈ ਨਾ। ਸੋ ਲਾਈਕ ਮੈਂ ਉਹਨਾਂ ਨੂੰ ਜਦੋਂ ਦੇਖਿਆ ਕਿ ਵਾਕਈ ਮਤਲਬ ਕਿ ਲਾਈਕ ਉਹਨਾਂ ਦੀ ਫਿਜ਼ੀਕ ਵਾਈਜ਼, ਮਤਲਬ ਕਿ ਫਿਟਨੈਸ ਵਾਈਜ਼, ਮੈਂ ਲਾਈਕ ਉੱਥੋਂ ਇੰਸਪਾਇਰ ਹੋਇਆ। ਮੈਂ ਕਿਹਾ ਯਾਰ ਅੰਦਰਲੀ ਫੀਲਿੰਗ ਹੁੰਦੀ ਹੈ, ਹੈ ਨਾ, ਤੁਸੀਂ ਦੱਸ ਨਹੀਂ ਸਕਦੇ ਕਿਸੇ ਨੂੰ, ਹੈ ਨਾ। ਅਤੇ ਮੈਂ ਰਿਅਲਾਈਜ਼ ਕੀਤਾ, ਮੈਂ ਕਿਹਾ ਯਾਰ ਐਵੇਂ ਨਹੀਂ ਬੰਦਾ ਸੁਪਰਸਟਾਰ ਹੈਗਾ, ਹੈ ਨਾ, ਇੰਨੀ ਮਿਹਨਤ ਕਰਦੇ ਨੇ, ਸੋ ਇੰਨੀ ਅੱਛੀ ਫਿਜ਼ੀਕ ਮੇਨਟੇਨ ਕਰਕੇ ਰੱਖਣੀ, ਹੈ ਨਾ। ਸੋ ਮੇਰੇ ਤੋਂ ਵੱਡੇ ਨੇ ਉਹ ਏਜ ਵਾਈਜ਼, ਬਟ ਮੈਂ ਉੱਥੋਂ ਇੰਸਪਾਇਰ ਹੋਇਆ ਸੀ, ਇੰਸਪਾਇਰ ਵੀ ਹੋਇਆ ਅਤੇ ਮੈਨੂੰ ਸਭ ਤੋਂ ਅੱਛੀ ਚੀਜ਼ ਉਹ ਲੱਗੀ ਸੀ, ਉਹਨਾਂ ਨੇ ਟਰੈਕ ਸੂਟ ਪਾਇਆ ਹੋਇਆ ਸੀ। ਮੈਂ ਕਿਹਾ ਯਾਰ ਹਾਂ, ਜੇ ਲਾਈਕ ਪਰਮਾਤਮਾ ਮੇਰੇ 'ਤੇ ਕਿਰਪਾ ਕਰੇ ਤਾਂ ਮੈਂ ਆਪਣੇ ਆਪ ਨੂੰ ਇਸ ਹਿਸਾਬ ਨਾਲ ਆਪਣੇ ਆਪ ਨੂੰ ਡੈਡੀਕੇਟਲੀ ਵਰਕ ਕਰੂੰਗਾ। ਸੋ ਮੈਨੂੰ ਸਭ ਤੋਂ ਅੱਛਾ ਮੂਮੈਂਟ ਮੇਰੇ ਵਾਸਤੇ ਸਭ ਤੋਂ ਪਹਿਲਾਂ ਉਹ ਸੀ ਜਦੋਂ ਮੈਂ ਉਹਨਾਂ ਨੂੰ ਮਿਲਿਆ ਸੀ।
ਅਰਜਨ ਵੈਲੀ ਗੀਤ ਜਦੋਂ ਆਇਆ ਇਸ ਫਿਲਮ ਦੇ ਵਿੱਚ ਤਾਂ ਲੂੰ ਕੰਡੇ ਖੜੇ ਹੋ ਗਏ ਸੀਗੇ। ਅਰਜਨ ਵੈਲੀ ਬਾਰੇ ਕੀ ਬੰਬੇ ਦੇ ਲੋਕ Ranbir Kapoor ਜਾਣਦੇ ਸੀ ਕੌਣ ਹੈ?
ਐਕਚੁਅਲੀ ਕੀ ਹੈਗਾ, ਸੰਦੀਪ ਸਰ ਨੂੰ ਗਾਣਾ ਅੱਛਾ ਲੱਗਿਆ ਸੀ ਉਹ, ਅਤੇ ਕੁਛ ਕੁ ਹੋਮਵਰਕ ਉਹਨਾਂ ਨੇ ਕੀਤਾ ਵੀ ਹੋਇਆ ਸੀ, ਕਿਉਂਕਿ ਓਬਵੀਅਸ ਜਿਹੀ ਗੱਲ ਹੈ ਪੰਜਾਬੀਆਂ ਦੇ ਉੱਤੇ ਸੀਗੀ। ਸਾਡੇ ਨਾਲ ਮੀਟਿੰਗ ਜਦੋਂ ਹੋਈ ਸੀਗੀ, ਉਹ ਜਦੋਂ ਮੈਂ ਤੁਹਾਨੂੰ ਦੱਸ ਰਿਹਾ ਕਿ ਹੈ ਨਾ 15 ਜਣਿਆਂ ਦੀ ਮੀਟਿੰਗ ਕੀਤੀ ਸੀ ਸਰ ਨੇ, ਅਤੇ ਉਦੋਂ ਜਦੋਂ ਸਾਨੂੰ ਗਾਣਾ ਸੁਣਾਇਆ, ਅਤੇ ਹੁਣ ਪੰਜਾਬੀਆਂ ਨੂੰ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਆਪਾਂ ਹਮੇਸ਼ਾ ਹੀ ਸੁਣਦੇ ਆਏ ਹਾਂ ਕਿ ਪੈਰ ਜੋੜ ਕੇ ਗੰਡਾਸੀ ਮਾਰੀ, ਹੈ ਨਾ ਜੀ। ਅਤੇ ਅਸੀਂ ਫਿਰ ਉਹਨਾਂ ਨੇ ਪੁੱਛਿਆ ਸਾਨੂੰ ਇਸ ਚੀਜ਼ ਬਾਰੇ, ਹੈ ਨਾ, ਅਤੇ ਅਸੀਂ ਦੱਸਿਆ ਵੀ ਕਿ ਸਰ ਆਹ ਤਾਂ ਚੀਜ਼ ਹੀ ਬਹੁਤ ਵਧੀਆ। ਮੈਂ ਸਰ ਨੂੰ ਉੱਦਣ ਵੀ ਗੱਲ ਕਹੀ ਸੀ, ਮੈਂ ਕਿਹਾ ਸਰ ਕਿ ਇਹ ਗਾਣਾ ਮਤਲਬ ਕਿ ਪੰਜਾਬੀਆਂ ਨੂੰ ਬਹੁਤ ਪਸੰਦ ਆਉਣ ਵਾਲਾ। ਅਤੇ ਉਹ ਕਹਿੰਦੇ ਅੱਛਾ। ਅਤੇ ਉਦੋਂ ਮੇਰੇ ਹਿਸਾਬ ਨਾਲ ਬੱਬਲ ਜੀ ਦਾ ਜੋ ਗਾਣਾ ਹੈਗਾ ਅਤੇ ਉਹ ਸਾਨੂੰ YouTube ਤੋਂ ਉਹਨਾਂ ਨੇ YouTube version ਸੁਣਾਇਆ ਸੀ, ਅਤੇ ਮੇਰੇ ਹਿਸਾਬ ਨਾਲ ਉਹਦੇ 'ਤੇ ਵਿਊ ਵੀ ਮੇਰੇ ਹਿਸਾਬ ਨਾਲ 550 ਵਿਊ ਸੀਗੇ। ਅਤੇ ਉਹ ਤੋਂ ਬਾਅਦ ਚਲੋ ਉਹਨਾਂ ਦੀ ਆਪਣੀ ਕੋਈ ਪ੍ਰੋਫੈਸ਼ਨਲ ਡੀਲ ਹੋਈ ਜਾਂ ਕੁਛ ਵੀ, ਤਾਂ ਅੱਜ ਦੇਖੋ ਤੁਸੀਂ ਉਹ ਗਾਣਾ ਸਾਰੀ ਦੁਨੀਆ 'ਚ ਵੱਜ ਰਿਹਾ ਹੈ। ਹਾਂਜੀ, ਉਹਨਾਂ ਨੂੰ ਫਿਲਮ ਫੇਅਰ ਵੀ ਮਿਲਿਆ ਬੱਬਲ ਭਾਈ ਨੂੰ। ਸੋ ਇਹ ਚੀਜ਼ ਹੈ ਕਿ ਮੈਂ ਇਹ ਵੀ ਗੱਲ ਕਹਿੰਦਾ ਹੁੰਦਾ ਕਿ ਕਲਾਕਾਰ ਦਾ ਕੋਈ ਏਜ ਨਹੀਂ ਹੁੰਦੀ, ਕਲਾਕਾਰ ਦਾ ਕੋਈ ਟਾਈਮ ਨਹੀਂ ਹੁੰਦਾ, ਕਿਸੇ ਵੀ ਟਾਈਮ 'ਤੇ ਤੁਸੀਂ ਵੱਡੇ ਬਣ ਸਕਦੇ ਹੋ। ਸੋ ਇਹ ਚੀਜ਼ ਸੀ।
ਆਪਣੇ ਆਪਣੇ ਫਿਊਚਰ ਨੂੰ ਕਦੇ ਪ੍ਰਿਡਿਕਟ ਕੀਤਾ Animal ਮੂਵੀ ਤੋਂ ਬਾਅਦ? ਕਿਵੇਂ ਤੁਸੀਂ ਕਹਿ ਰਹੇ ਹੋ ਕੋਈ ਟਾਈਮ ਦਾ ਪਤਾ ਨਹੀਂ ਹੁੰਦਾ ਜਿਵੇਂ?
ਨਹੀਂ, ਮੈਂ ਐਕਚੁਅਲੀ ਜਦੋਂ ਸਟਾਰਟ ਕੀਤਾ ਸੀਗਾ, ਮੈਂ 2015 'ਚ ਥੀਏਟਰ ਸਟਾਰਟ ਕੀਤਾ ਸੀ ਪੰਜਾਬੀ ਭਵਨ, ਅਤੇ ਉਦੋਂ ਇਹ ਚੀਜ਼ ਨਹੀਂ ਸੀ ਮੈਂ ਐਕਸਪੈਕਟ ਕੀਤੀ ਕਿ ਮੈਂ ਇੰਨੇ ਅੱਛੇ, ਇੰਨੀ ਜਲਦੀ ਇੰਨੇ ਅੱਛੇ ਲੈਵਲ ਦੀ ਪਿਕਚਰ ਕਰੂੰਗਾ।
ਪਰ ਪੰਜਾਬੀ ਮੁੰਡਿਆਂ ਦੇ ਲਈ ਬਹੁਤ ਵੱਡਾ ਚੈਲੰਜ ਹੈ ਇੱਕ ਬਾਲੀਵੁੱਡ ਤੱਕ ਪਹੁੰਚਣਾ, ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਹੋ ਗਿਆ।
ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ, ਬਟ ਇਹ ਹੈਗੀ ਆ ਨੇ ਚੀਜ਼ਾਂ ਕਿ ਮੈਂ ਤਾਂ ਇਹ ਗੱਲ ਕਹਿੰਦਾ ਕਿ ਜਿਵੇਂ ਹੁਣ ਸੰਦੀਪ ਸਰ ਵਰਗੇ ਡਾਇਰੈਕਟਰ ਹੈਗੇ ਨੇ, ਉਹ ਨਵੇਂ ਮੁੰਡਿਆਂ ਨੂੰ ਮੌਕਾ ਦਿੰਦੇ ਨੇ। ਸੋ ਮੈਂ ਤਾਂ ਇਹ ਗੱਲ ਕਹਿੰਦਾ ਕਿ ਇੰਡਸਟਰੀ 'ਚ ਇੱਦਾਂ ਦੀਆਂ ਚੇਂਜਿਸ ਆਉਣੀਆਂ ਚਾਹੀਦੀਆਂ ਨੇ, ਭਾਵੇਂ ਕੋਈ ਵੀ ਕਲਾਕਾਰ ਨੇ। ਅਸੀਂ ਬੰਬੇ ਰਹਿ ਕੇ ਆਏ ਹਾਂ, ਬਹੁਤ ਸਾਰੇ ਕਲਾਕਾਰ ਬੈਠੇ ਨੇ ਉੱਥੇ, ਠੀਕ ਹੈ, ਈਵਨ ਕਿ ਪੰਜਾਬ ਦੇ ਵਿੱਚ ਵੀ ਬਹੁਤ ਪੁਰਾਣੇ ਥੀਏਟਰ ਆਰਟਿਸਟ ਬੈਠੇ ਨੇ। ਰੌਲਾ ਇਹ ਹੈ ਕਿ ਓਪਰਚੁਨਿਟੀ ਦਾ, ਉਹ ਇੱਥੇ ਕੁਛ ਇਹ ਚੀਜ਼ਾਂ ਚੱਲਦੀਆਂ ਨੇ ਕਿ ਇੱਥੇ ਪਹਿਲੀ ਗੱਲ ਤਾਂ ਪ੍ਰੋਫੈਸ਼ਨਲਿਜ਼ਮ ਥੋੜ੍ਹਾ ਹੈਗਾ ਉਸ ਚੀਜ਼ ਨੂੰ ਲੈ ਕੇ, ਹੈ ਨਾ। ਅਤੇ ਮੇਰੀ ਜੋ ਥਿੰਕਿੰਗ ਹੈਗੀ ਹੈ ਕਿ ਤੁਸੀਂ ਕਲਾਕਾਰ ਨੂੰ ਮੌਕਾ ਦਿਓ, ਬਹੁਤ ਕਲਾਕਾਰ ਬੈਠਾ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਅੱਛਾ ਕੰਮ ਕੀਤਾ। ਪੰਜਾਬ ਦੇ ਵਿੱਚ ਵੀ ਇੰਨੇ ਕੁ ਅੱਛੇ ਥੀਏਟਰ ਆਰਟਿਸਟ ਬੈਠੇ ਨੇ ਤਾਂ ਜਿਨ੍ਹਾਂ ਨੂੰ ਮੇਰੇ ਹਿਸਾਬ ਨਾਲ ਮੌਕਾ ਹੀ ਨਹੀਂ ਦਿੱਤਾ ਜਾਂਦਾ। ਸੋ ਇਹ ਕਹਿ ਦਿੱਤਾ ਜਾਂਦਾ ਕਿ ਥੀਏਟਰ ਵਾਲੇ ਬੜੇ ਲਾਊਡ ਹੁੰਦੇ ਨੇ, ਐਂ ਹੁੰਦਾ, ਉਹ ਹੁੰਦਾ, ਉਹ ਇੱਕ ਬਣਿਆ ਹੋਇਆ ਕ੍ਰਾਈਟੀਰੀਆ ਬਣਿਆ ਹੋਇਆ, ਮਿੱਥ ਬਣਿਆ ਹੋਇਆ। ਸੋ ਹੁਣ ਆਪਣੇ ਮੂਹਰੇ ਬਹੁਤ ਸਾਰੀਆਂ ਐਗਜ਼ਾਮਪਲਸ ਹੈਗੀਆਂ ਨੇ ਪੰਜਾਬੀ ਇੰਡਸਟਰੀ 'ਚ ਵੀ ਅਤੇ ਬਾਲੀਵੁੱਡ ਵਿੱਚ ਵੀ, ਜਿਹੜੇ ਥੀਏਟਰ ਆਰਟਿਸਟ ਰਹੇ ਨੇ ਅਤੇ ਜੇ ਛਾਏ ਹੋਏ ਨੇ ਅੱਜ ਦੇ ਟਾਈਮ 'ਚ।
ਵਕਾਲਤ ਦੀ ਪੜ੍ਹਾਈ ਬੜੀ ਔਖੀ ਹੁੰਦੀ ਹੈ ਅਸੀਂ ਸੁਣਿਆ, ਕੀਤੀ ਤਾਂ ਨਹੀਂ ਹੈ ਚਲੋ ਅਸੀਂ, ਪਰ ਇੰਨੀ ਔਖੀ ਪੜ੍ਹਾਈ ਕਰਕੇ ਤੁਹਾਨੂੰ ਕਦੇ ਕਿਸੇ ਰਿਸ਼ਤੇਦਾਰ ਜਾਂ ਕਿਸੇ ਦੋਸਤ ਮਿੱਤਰ ਜਾਂ ਸੁਸਾਇਟੀ ਨੇ ਕਿਹਾ ਨਹੀਂ ਕਿ ਇੰਨਾ ਪੜ੍ਹ ਕੇ, ਇੰਨੀਆਂ ਮੋਟੀਆਂ-ਮੋਟੀਆਂ ਕਿਤਾਬਾਂ ਪੜ੍ਹ ਕੇ ਤੂੰ ਇਹ ਕਿਹੜੀ ਲਾਈਨ ਵੱਲ ਚਲਾ ਗਿਆ?
ਨਹੀਂ, ਮੇਰੇ ਨਾਲ ਹੋਈਆਂ ਨੇ। ਜਦੋਂ ਮੈਂ ਥੀਏਟਰ ਸਟਾਰਟ ਕੀਤਾ ਸੀ ਤਾਂ ਮੈਨੂੰ ਬਹੁਤ ਜਾਣਿਆਂ ਨੇ, ਈਵਨ ਕਿ ਮੇਰੇ ਦੋਸਤਾਂ ਨੇ ਵੀ ਬਹੁਤ ਨੇ ਕਿਹਾ ਕਿ ਦਵਿੰਦਰ, ਕਿ ਤੂੰ ਕਿਹੜਾ ਡਿਸੀਜ਼ਨ ਲੈ ਰਿਹਾ, ਕਹਿੰਦਾ ਬਹੁਤ ਕਲਾਕਾਰ ਤੁਰੇ ਫਿਰਦੇ ਨੇ। ਮੇਰੇ ਇੱਕ ਦੋਸਤ ਦੀ ਵਰਡਿੰਗ ਸੀਗੀ, ਹੁਣ ਮੈਂ ਕਿਸੇ ਵੀ ਬੰਦੇ ਦੀ ਨੈਗੇਟਿਵ ਚੀਜ਼ ਨੂੰ, ਮੈਂ ਮੇਰੀ ਚਲੋ ਪਰਮਾਤਮਾ ਦੇ ਵੱਲੋਂ ਹੀ ਮੈਨੂੰ ਇਹ ਚੀਜ਼ ਹੈਗੀ ਹੈ ਕਿ ਮੈਂ ਕੋਈ ਮੈਨੂੰ ਨੈਗੇਟਿਵ ਕਹੇ, ਮੈਂ ਨੈਗੇਟਿਵ ਲੈਂਦਾ ਹੀ ਨਹੀਂ। ਸੋ ਇਹ ਚੀਜ਼ ਹੈ, ਮੈਂ ਕਿਹਾ ਭਾਈ ਜੋ ਜੋ ਕਹਿੰਦਾ ਠੀਕ ਹੈ, ਹੋਣਗੇ ਕਲਾਕਾਰ ਫਿਰਦੇ ਹੋਣਗੇ ਭਾਈ, ਮੈਂ ਤਾਂ ਆਪਣੇ ਹਿਸਾਬ ਨਾਲ ਮਿਹਨਤ ਕਰ ਰਿਹਾ, ਤਾਂ ਮੈਨੂੰ ਮਿਹਨਤ ਦਾ ਮੁੱਲ ਮਿਲਿਆ, ਸਿੰਪਲ ਜਿਹੀ ਗੱਲ ਹੈ।
ਔਖੀ ਤਾਂ ਹੈ ਵਕਾਲਤ ਬਹੁਤ।
ਵਕਾਲਤ ਠੀਕ ਹੈ ਜੀ, ਜਦੋਂ ਤੁਸੀਂ ਐਡਮਿਸ਼ਨ ਲੈ ਲਈ, ਮੈਂ ਤਾਂ ਇਹ ਗੱਲ ਮੰਨਦਾ ਹੁੰਦਾ ਜਦੋਂ ਤੁਸੀਂ ਤੁਹਾਡੀ ਸਭ ਤੋਂ ਔਖੀ ਹੁੰਦੀ ਹੈ ਕਿਸੇ ਚੀਜ਼ 'ਚ ਐਡਮਿਸ਼ਨ ਲੈਣਾ, ਐਡਮਿਸ਼ਨ ਹੋ ਗਈ ਤਾਂ ਡਿਗਰੀਆਂ ਵੀ ਹੋਈ ਜਾਂਦੀਆਂ ਨੇ ਜੀ, ਤੇ ਫਿਰ ਕੰਮ ਤਾਂ ਤੁਸੀਂ ਕਰ ਹੀ ਲੈਂਦੇ ਹੋ। ਫਿਰ ਤੁਹਾਡਾ ਮਾਹੌਲ।
ਘਰਦੇ ਖੁਸ਼ ਨੇ ਕਿ ਡੈਵੀ ਜੋ ਕਰ ਰਿਹਾ ਠੀਕ ਹੈ, ਪ੍ਰੋਫੈਸ਼ਨ ਤੇ ਪੈਸ਼ਨ ਨੂੰ ਪੈਰਲਲ?
ਹਾਂ, ਪਹਿਲਾਂ ਐ ਹੁੰਦਾ ਸੀਗਾ ਕਿ ਪਹਿਲਾਂ ਥੋੜ੍ਹੀਆਂ ਟੈਨਸ਼ਨਾਂ ਹੁੰਦੀਆਂ ਸੀ ਘਰਦਿਆਂ ਨੂੰ ਵੀ, ਤੇ ਕਿ ਹਾਂ ਵੀ ਕਿ ਇੱਕ ਪ੍ਰੋਫੈਸ਼ਨ ਛੱਡ ਕੇ ਤੁਸੀਂ ਉਹ ਕਰ ਰਹੇ ਹੋ, ਚਲੋ ਕਿਉਂਕਿ ਸਿਚੁਏਸ਼ਨਸ ਹੁੰਦੀਆਂ ਨੇ ਆਪਣੀਆਂ ਹੈ ਨਾ ਹਰੇਕ ਬੰਦੇ ਦੀਆਂ, ਤੇ ਮੈਂ ਜ਼ਿੰਮੇਵਾਰੀ ਮੈਂ ਤਾਂ ਕਿਹਾ ਸੀਗਾ। ਸੋ ਮੈਂ ਇਹ ਗੱਲ ਕਹਿੰਦਾ ਕਿ ਮੈਂ ਤਾਂ ਬਾਗੀ ਹੋ ਕੇ ਕੰਮ ਕੀਤਾ ਸੀ ਇਹ, ਤੇ ਸੋ ਅੱਜ ਸਾਰੇ ਕੁਛ ਵੀ ਨੇ।
ਕਈ ਵਾਰ ਬਾਗੀ ਹੋ ਕੇ ਲਏ ਹੋਏ ਡਿਸੀਜਨਸ ਵਧੀਆ ਰਿਜ਼ਲਟਸ ਦਿੰਦੇ ਨੇ।
ਵਧੀਆ ਹੀ ਉਹ ਡਿਸੀਜ਼ਨ ਲੈਂਦੇ ਰਹਿੰਦੇ ਨੇ, ਹੈ ਨਾ, ਕਿ ਜੇ ਤੁਸੀਂ ਲੋਕਾਂ ਦੀਆਂ ਗੱਲਾਂ ਸੁਣੀ ਜਾਓ ਨਾ, ਤੁਸੀਂ ਨਹੀਂ ਗਰੋ ਕਰ ਪਾਉਂਦੇ। ਅੱਜ ਤੱਕ ਮੇਰਾ ਇਹ ਰਿਹਾ ਜੀ, ਮੈਂ ਕਦੇ ਕਿਸੇ ਦੀ ਗੱਲ ਨਹੀਂ ਸੁਣੀ। ਮੈਂ ਆਪਣੇ ਆਪ ਨੂੰ ਬਹੁਤ ਸਿਆਣਾ ਬੰਦਾ ਮੰਨਦਾ ਕਿ ਮੇਰੇ ਨਾਲੋਂ ਸਿਆਣਾ ਕੋਈ ਨਹੀਂ, ਠੀਕ ਹੈ, ਜੋ ਕਿ ਚੀਜ਼ ਕਰ ਰਿਹਾ, ਕਿਉਂਕਿ ਸਿਚੁਏਸ਼ਨਸ ਮੇਰੇ 'ਤੇ ਨੇ। ਹੁਣ ਤੁਸੀਂ ਅੱਜ ਰਿਪੋਰਟਰ ਹੋ, ਠੀਕ ਹੈ ਜੀ, ਹੁਣ ਕਿਹੜੀਆਂ ਸਿਚੁਏਸ਼ਨ 'ਚੋਂ ਨਿਕਲ ਕੇ ਆਏ ਹੋ ਤੁਹਾਨੂੰ ਪਤਾ ਨਹੀਂ ਨਾ। ਹੁਣ ਮੈਂ ਇੱਥੇ ਗੱਲ ਕਰਾਂ, ਤੁਸੀਂ ਰਿਪੋਰਟਿੰਗ ਕਿਉਂ ਕਰ ਰਹੇ ਹੋ ਜੀ, ਹੈ ਨਾ? ਸੋ ਉਹ ਚੀਜ਼ਾਂ ਨੇ। ਹੁਣ ਮੈਂ ਐਕਟਿੰਗ ਕਰਦਾ ਸੀਗਾ, ਜੋ ਚੀਜ਼ਾਂ ਮੈਂ ਸਿੱਖ ਰਿਹਾ ਜਾਂ ਮੈਂ ਕਰ ਰਿਹਾ ਉਹ ਮੈਨੂੰ ਪਤਾ ਹੈ, ਕਿਸੇ ਨੂੰ ਕੁਛ ਨਹੀਂ ਪਤਾ। ਮੇਰੇ ਮਾਈਂਡ ਦੇ ਵਿੱਚ ਚੱਲ ਰਹੀਆਂ ਨੇ ਜੋ ਮੈਂ ਕਿ ਸਿੱਖ ਰਿਹਾ ਜਾਂ ਕੁਛ ਵੀ ਹੈ। ਹਰ ਕੋਈ ਤੀਜਾ ਬੰਦਾ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਕਿ ਹਾਂਜੀ ਜੀ ਕਿ ਤੂੰ ਆਹ ਕੰਮ ਨਾ ਕਰ, ਛੱਡ ਦੇ। ਫਿਰ ਮੈਨੂੰ ਉਦੋਂ ਵੀ ਕਹਿੰਦੇ ਵੀ ਵਕਾਲਤ ਬਹੁਤ ਔਖੀ ਹੈ, ਤੂੰ ਕਿਉਂ ਕਰ ਰਿਹਾ, ਠੀਕ ਹੈ ਨਾ ਜੀ। ਸੋ ਐਕਚੁਅਲੀ ਕੀ ਹੈਗਾ ਕਿ ਆਪਣੇ ਥੀਏਟਰ ਦੇ ਪ੍ਰੋਫੈਸ਼ਨ ਨੂੰ ਜਾਂ ਐਕਟਿੰਗ ਦੇ ਪ੍ਰੋਫੈਸ਼ਨ ਨੂੰ ਇਹ ਮੰਨਿਆ ਜਾਂਦਾ ਕਿ ਇਹਦੇ ਵਿੱਚ ਤਾਂ ਪਤਾ ਨਹੀਂ ਕੀ ਕੁਛ ਕਰਨਾ ਪੈਂਦਾ, ਇਹਦੇ 'ਚ ਤਾਂ ਦੁਨੀਆ ਤਬਾਹ ਹੋ ਜਾਂਦੀ ਹੈ। ਪਰ ਮੈਂ ਇਹ ਗੱਲ ਕਹਿੰਦਾ ਕਿ ਜੇ ਕਿਤੇ ਨਾ ਕਿਤੇ ਕਲਾਕਾਰ ਅੱਗੇ ਨਹੀਂ ਵੱਧ ਪਾਉਂਦਾ, ਉਹ ਆਪਣੀਆਂ ਗਲਤੀਆਂ ਕਰਕੇ ਨਹੀਂ ਵੱਧ ਪਾਉਂਦਾ। ਸੋ ਬਹੁਤ ਗਲਤੀਆਂ ਮੈਂ ਵੀ ਕੀਤੀਆਂ ਹੋਣਗੀਆਂ, ਠੀਕ ਹੈ ਜੀ। ਅਤੇ ਇਹੀ ਹੈ ਕਿ ਆਪਣੇ ਆਪ ਮੈਂ ਤਾਂ ਆਪਣੇ ਆਪ ਨੂੰ ਬਹੁਤ ਸਿਆਣਾ ਮੰਨਦਾ ਜੀ।
ਫਿਊਚਰ ਪ੍ਰੋਜੈਕਟਸ ਕੋਈ ਡਿਸਾਈਡ ਹੋਏ ਹੋਣ ਜਾਂ ਕੋਈ ਫਿਲਮ ਨੂੰ ਲੈ ਕੇ?
ਨਹੀਂ, ਮੈਂ ਹੁਣ ਐਵੇਂ ਗੱਲ ਕਹਾਂ ਕਿ ਠੀਕ ਹੈ ਜੀ, ਮੇਰੇ ਵਾਸਤੇ ਸੰਦੀਪ ਸਰ ਨੇ ਇੱਕ ਲੈਵਲ ਕ੍ਰੀਏਟ ਕੀਤਾ ਮੇਰੇ ਲਈ, ਹੈ ਨਾ ਜੀ। ਸੋ ਮੈਂ ਇਹ ਗੱਲ ਕਹਿਣਾ ਕਿ ਜੇ ਕੁਛ ਹੋਵੇ ਤਾਂ ਅੱਛਾ ਕਰੂੰਗਾ ਮੈਂ, ਕਿਉਂਕਿ ਮੇਰੇ ਨਾਲ ਬਹੁਤ ਸਾਰੇ ਚਲੋ ਲੋਕ ਜੁੜੇ ਹੋਏ ਨੇ, ਈਵਨ ਕਿ ਰੀਪ੍ਰਜੈਂਟ ਕਰਦੇ ਹੋ, ਈਵਨ ਕਿ ਤੁਸੀਂ, ਮੈਂ ਆਪਣੀ ਬਾਰ ਨੂੰ ਰੀਪ੍ਰਜੈਂਟ ਕਰਦਾ, ਬਹੁਤ ਸਾਰੇ ਵਕੀਲ ਨੇ ਜਿਹੜੇ ਤੇ ਮੈਨੂੰ ਕਹਿੰਦੇ ਨੇ ਕਿ ਯਾਰ ਹਾਂ ਦਵਿੰਦਰ, ਹੋਰ ਕੀ, ਹੋਰ ਕੀ, ਅੱਛਾ ਕੀ ਹੋਊਗਾ।
ਪੰਜਾਬ ਨੂੰ ਰਿਪਰੈਜ਼ੈਂਟ ਵੀ ਕਰਨਾ ਹੈ, ਕਿਉਂਕਿ ਉਮੀਦਾਂ ਵੱਧ ਜਾਂਦੀਆਂ ਓਬਵੀਅਸਲੀ।
ਹਾਂ, ਉਮੀਦਾਂ ਤੁਹਾਡੀਆਂ ਆਡੀਅੰਸ ਦੀਆਂ ਵੱਧ ਜਾਂਦੀਆਂ ਅਤੇ ਖੁਦ ਦੀਆਂ ਵੀ ਵੱਧ ਜਾਂਦੀਆਂ ਨੇ ਕਿ ਜੇ ਮੈਂ ਇੱਥੇ ਖੜ੍ਹਾ ਵਾਂ ਤਾਂ ਮੈਂ ਆਪਣੇ ਆਪ ਨੂੰ ਇੱਥੇ ਦੇਖੂੰਗਾ, ਮੈਂ ਇਹ ਨਹੀਂ ਕਹੂੰਗਾ ਕਿ ਮੈਂ ਆਪਣੇ ਆਪ ਨੂੰ ਲੈਟ ਡਾਊਨ ਕਰਦਾ, ਹੈ ਨਾ ਜੀ। ਸੋ ਇੰਨੀ ਕੁ ਚੀਜ਼ ਹੈ। ਮੈਨੂੰ ਇਹ ਸੀਗਾ ਕਿ ਮੈਂ ਜੇ ਕੁਛ ਕਰੂੰਗਾ ਤਾਂ ਅੱਛਾ ਕਰੂੰਗਾ, ਅਦਰਵਾਈਜ਼ ਬੁਰਾ ਤਾਂ ਪਰਮਾਤਮਾ ਨੇ ਕਦੇ ਦਿੱਤਾ ਹੀ ਨਹੀਂ।
ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਪੈਸ਼ਨ ਤੇ ਪ੍ਰੋਫੈਸ਼ਨ ਨੂੰ ਜੇ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਤਾਂ ਪੈਰਲਲੀ ਕਿਵੇਂ ਪ੍ਰੋਸੀਡ ਕਰਨਾ ਹੈ, ਇਹ ਬਹੁਤ ਸੋਹਣੇ ਤਰੀਕੇ ਦੇ ਨਾਲ ਸਮਝਾਇਆ ਹੈ ਡੇਵੀ ਗਰੇਵਾਲ। Animal ਮੂਵੀ ਦੇ ਵਿੱਚ ਤੁਸੀਂ ਦੇਖਿਆ Ranbir Kapoor ਦੇ ਮੋਢੇ ਤੇ ਹੱਥ ਰੱਖ ਕੇ ਪਹਿਲੀ ਐਂਟਰੀ ਮਾਰਦੇ ਨੇ ਔਰ ਬਾਲੀਵੁੱਡ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਉਹ ਵੀ ਦੱਸਿਆ ਇਹਨਾਂ ਨੇ। ਔਰ ਜੇਕਰ ਤੁਹਾਡਾ ਡ੍ਰੀਮ ਹੈ ਕੋਈ, ਤੁਹਾਡੀ ਨੀਅਤ ਸਾਫ਼ ਹੈ, ਤੁਸੀਂ ਮਿਹਨਤ ਕਰ ਰਹੇ ਹੋ ਤਾਂ ਜ਼ਰੂਰ ਤੁਸੀਂ ਅਚੀਵ ਕਰ ਸਕਦੇ ਹੋ। ਇਹ ਵੀ ਇੱਕ ਬਹੁਤ ਸੋਹਣੀ ਮਿਸਾਲ ਜਿਹੜੀ ਇਹਨਾਂ ਨੇ ਦਿੱਤੀ ਹੈ। ਇਸ ਖਾਸ ਮੁਲਾਕਾਤ 'ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਭਿਸ਼ੇਕ ਦੇ ਨਾਲ ਸੁਮਨ ਜੇਟਲੀ, Daily Post Punjabi.